ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਦੀਆਂ ਮੈਂ ਕਲੈਕਸ਼ਨਾਂ ਜਿਹੜੀਆਂ ਲੈ ਕੇ ਆਈ ਹਾਂ, ਟਰੈਂਡੀ ਨੇ, ਬਹੁਤ ਜ਼ਿਆਦਾ ਸੋਹਣੇ ਰੰਗਾਂ ਨਾਲ, ਡਿਜ਼ਾਈਨਾਂ ਨਾਲ ਆਈਆਂ ਨੇ। ਕੋਸ਼ਿਸ਼ ਕਰਾਂਗੀ ਕਿ ਸਭ ਦੀ ਡਿਟੇਲ ਦੱਸ ਦਿਆਂ, ਅਗਰ ਕਿਸੇ ਦੀ ਰਹਿ ਜਾਏ ਤਾਂ ਨੰਬਰ 6239245750 ਦਿੱਤਾ ਹੋਇਆ, ਉਸ ਨੰਬਰ ਤੇ ਜਾ ਕੇ ਸਕਰੀਨਸ਼ਾਟ ਸੈਂਡ ਕਰ ਦੇਣਾ। ਜਿਸ ਵੀ ਸੂਟ ਦੇ ਬਾਰੇ ਤੁਸੀਂ ਜੋ ਵੀ ਜਾਣਨਾ ਚਾਹੁੰਦੇ ਹੋ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਇਹ ਵਾਲੇ ਜਿਹੜੇ ਸੂਟ ਨੇ, ਪਿਓਰ ਕੈਮਰਿਕ ਕਾਟਨ ਦੇ ਆਉਣਗੇ। 2.5 ਮੀਟਰ ਦੀ ਸ਼ਰਟ ਡਿਜੀਟਲ ਪ੍ਰਿੰਟ ਨਾਲ, ਦੁਪੱਟਾ ਕੋਟਾ ਡੋਰੀਆ ਦਾ ਆਏਗਾ, ਹੈਵੀ ਵਰਕ ਹੋਇਆ, ਪੈਚ ਵਰਕ। ਇਹਦਾ ਰੇਟ 1000 ਰੁਪਏ ਆ। ਬਾਟਮ ਪਲੇਨ ਕੈਮਰਿਕ ਦਾ ਆਏਗਾ। ਸ਼ਰਟ ਜਿਹੜੀ ਹੈ ਉਹ ਡਿਜੀਟਲ ਪ੍ਰਿੰਟ ਨਾਲ ਆਏਗੀ, ਬਾਟਮ ਬਿਲਕੁਲ ਪਲੇਨ ਆਏਗਾ। ਦੁਪੱਟਾ ਜਿਹੜਾ ਕੋਟਾ ਡੋਰੀਆ ਦਾ, ਉਹ 'ਤੇ ਸ਼ਰਟ ਦੇ ਨਾਲ ਦੀ ਜਿਹੜਾ ਕਿ ਪੈਚ ਵਰਕ ਹੋਇਆ ਹੈ। ਰੰਗ ਇਹਦੇ ਵਿੱਚ ਫਿਲਹਾਲ ਜਿਹੜੇ ਸਟਾਰਟਿੰਗ 'ਤੇ ਆਏ, ਨਵੇਂ ਆਏ ਨੇ ਸੂਟ, 14 ਰੰਗਾਂ ਨਾਲ ਆਏ ਨੇ। ਅਤੇ ਐਵੇਂ ਦੇ ਜਿਹੜੇ ਸੂਟ ਨੇ ਸਮਰ ਵਿੱਚ ਬਹੁਤ ਜ਼ਿਆਦਾ ਵਧੀਆ ਰਹਿੰਦੇ ਨੇ, ਟਰੈਂਡ ਕਰਦੇ ਨੇ, ਇੱਦਾਂ ਦੇ ਜਿਹੜੇ ਡਿਜ਼ਾਈਨ ਵਿੱਚ ਆਉਂਦੇ ਨੇ। ਰੇਟ ਥੋੜ੍ਹਾ ਬਹੁਤਾ ਕਈਆਂ ਦਾ ਉੱਪਰ ਨੀਚੇ ਹੋ ਜਾਂਦਾ, ਬਟ ਇਹ ਹੈ ਕਿ ਸੂਟ ਬਹੁਤ ਸੋਹਣੇ ਲੱਗਦੇ ਨੇ ਸਾਰਿਆਂ ਨੂੰ, ਟਰੈਂਡ ਕਰਦੇ ਨੇ ਹਮੇਸ਼ਾ ਹੀ ਬੜੇ ਪਿਆਰੇ ਰੰਗਾਂ ਨਾਲ ਅਤੇ ਗਰਮੀਆਂ ਲਈ ਸਪੈਸ਼ਲ ਰੰਗ ਜਿਹੜੇ ਆਉਂਦੇ ਨੇ। ਸ਼ਿਮਰ ਬਹੁਤ ਟਰੈਂਡ ਕਰ ਰਿਹਾ। ਪਾਰਟੀ ਵੇਅਰ 1330 ਰੁਪਿਆਂ ਦੇ ਵਿੱਚ ਸੂਟ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ। ਸ਼ਿਮਰ ਟਿਸ਼ੂ ਦਾ ਕੁੜਤਾ, ਦੁਪੱਟਾ ਜਿਹੜਾ ਐਮਬਰਾਇਡਰੀ ਦੇ ਨਾਲ ਆਏਗਾ, ਦੁਪੱਟਾ ਵੀ ਤੁਹਾਨੂੰ ਸ਼ਿਮਰ ਵਿੱਚ ਹੀ ਮਿਲੇਗਾ। ਕਰੇਪ ਦਾ ਬਾਟਮ ਮਿਲੇਗਾ, ਮਿਰਰ ਵਰਕ ਹੋਇਆ ਹੈ। 1330 ਰੁਪਏ ਦਾ ਪ੍ਰਾਈਸ ਹੈ। ਸਿਰਫ ਤੇ ਸਿਰਫ 790 ਰੁਪਿਆਂ ਦੇ ਵਿੱਚ ਇਹ ਜਿਹੜੇ ਸੂਟ ਆਏ ਨੇ। ਇਹਨਾਂ ਦਾ ਜਿਹੜਾ ਫੈਬਰਿਕ ਹੈ ਮੋਸਟਲੀ ਜਿਹੜਾ ਹੈ ਕਿ ਸਿਲਕ ਨਾਲ ਰਿਲੇਟਡ ਹੈ ਅਤੇ ਰੰਗ ਇਹਦੇ ਵਿੱਚ ਕਾਫੀ ਨੇ। ਇਹ ਐਕਚੁਅਲੀ ਸੇਲ 'ਤੇ ਆਏ ਨੇ। ਇਹ 790 ਰੁਪਿਆਂ ਦੇ ਵਿੱਚ ਤੁਸੀਂ ਇਹਨਾਂ ਵਿੱਚ ਜਿਹੜੇ ਹੁਣ ਫਿਲਹਾਲ ਤੁਹਾਡੀ ਸਕਰੀਨ 'ਤੇ ਸੂਟ ਚੱਲ ਰਹੇ ਨੇ, ਇਹਨਾਂ ਵਿੱਚੋਂ ਕੋਈ ਵੀ ਸੂਟ ਤੁਸੀਂ 790 ਰੁਪਿਆਂ ਦੇ ਵਿੱਚ ਲੈ ਸਕਦੇ ਹੋ। ਇਹ ਜਿਹੜੇ ਰੰਗ ਆਏ ਨੇ ਫਿਲਹਾਲ ਇਹਨਾਂ ਵਿੱਚ ਇਹੀ ਹੈ। ਰੰਗ ਜਿਹੜੇ ਇੱਥੇ ਐਡ ਕੀਤੇ ਨੇ ਇਹੀ ਨੇ, ਇਹਨਾਂ ਵਿੱਚ ਹੋਰ ਕੋਈ ਆਪਸ਼ਨ ਨਹੀਂ ਹੈ। ਸਿੰਗਲ ਕਲਰ ਦੇ ਵਿੱਚ 630 ਰੁਪਿਆਂ ਦੇ ਵਿੱਚ ਜੋਰਜੱਟ ਦਾ ਕਢਾਈ ਵਾਲਾ ਸੂਟ ਆਇਆ। ਸ਼ਰਟ, ਬਾਟਮ, ਦੁਪੱਟਾ ਤਿੰਨੋਂ ਜੋਰਜੱਟ ਦੇ ਨੇ। Party wear collection, hand work ਵਾਲੀਆਂ ਕਲੈਕਸ਼ਨ ਆਈਆਂ ਨੇ। ਸਿੰਗਲ ਕਲਰ ਦੇ ਵਿੱਚ ਸੂਟ ਆਏਗਾ, 3399 ਰੁਪਏ ਦਾ ਰੇਟ ਹੈ। ਫਰੋਕ ਸਟਾਈਲ ਦੇ ਵਿੱਚ 2400 ਦੇ ਵਿੱਚ ਸਿੰਗਲ ਕਲਰ ਵਿੱਚ ਇਹ ਵਾਲਾ ਸੂਟ ਆਇਆ ਹੈ। 3800 ਦੇ ਵਿੱਚ ਫੁੱਲ ਹੈਵੀ ਵਰਕ ਵਾਲਾ ਦੋ ਰੰਗਾਂ ਦੇ ਵਿੱਚ ਜਿਹੜਾ ਸੂਟ ਹੈ, ਇਹਦੇ 'ਤੇ ਸਾਰਾ ਤੁਹਾਨੂੰ ਜਿਹੜਾ ਕਿ ਹੈਂਡ ਵਰਕ ਮਿਲੇਗਾ। ਇਹਦੀ ਵੀਡੀਓ ਹੈਗੀ ਆ, ਉਹ ਤੁਸੀਂ ਨੰਬਰ 'ਤੇ ਜਾ ਕੇ ਮੇਰੇ ਕੋਲੋਂ ਪੁੱਛ ਸਕਦੇ ਹੋ। ਇਹ ਜਿਹੜੇ ਸੂਟ ਨੇ ਗਰਮੀਆਂ ਲਈ ਪੇਸਟਲ ਕਲਰ ਵਿੱਚ ਪਿਓਰ ਕੈਮਰਿਕ ਤੇ ਡਿਜੀਟਲ ਪ੍ਰਿੰਟ ਨਾਲ ਕਢਾਈ ਹੋਈ ਹੈ, 1450 ਰੁਪਏ ਦਾ ਰੇਟ ਹੈ। ਰੰਗ ਇਹਦੇ ਵਿੱਚ ਜਿਹੜੇ ਪੰਜ ਨੇ। ਜਾਮ ਕਾਟਨ ਦੇ ਵਿੱਚ 1500 ਰੁਪਏ ਦੇ ਵਿੱਚ ਕਾਟਨ ਦਾ ਬਹੁਤ ਹੀ ਜ਼ਿਆਦਾ ਪਿਆਰਾ ਸੂਟ ਆਇਆ। ਮਸਲੀਨ ਦਾ ਜਿਹੜਾ ਤੁਹਾਨੂੰ ਇਹਦਾ ਦੁਪੱਟਾ ਮਿਲ ਜੇਗਾ, ਬਾਟਮ ਜਿਹੜਾ ਰਿਓਨ ਵਿੱਚ ਮਿਲੇਗਾ। ਚਾਰ ਰੰਗਾਂ ਦੇ ਵਿੱਚ ਮਸਲੀਨ ਸਿਲਕ ਵਿੱਚ ਡਿਜੀਟਲ ਪ੍ਰਿੰਟ ਆਏ ਨੇ। ਇਹ ਸੂਟ ਸਾਰੇ ਅਵੇਲੇਬਲ ਨੇ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। Thank you for watching my video.